ਤੋਂ ਬਾਅਦ ਲਗਾਤਾਰ ਜਿਹੜਾ ਉਹਦੇ ਨਾਲ ਰੇਪ ਕਰਦੇ ਹੁੰਦੇ ਨੇ, ਲੇਕਿਨ ਜੋ ਐਫ ਆਈ ਆਰ ਜਿਹੜੀ ਹੈ ਦਰਜ ਹੋ ਗਈ ਹੋਈ ਹੈ। ਤੁਹਾਨੂੰ ਪਾਸੇ ਲੁਧਿਆਣਾ ਪੁਲਿਸ, ਪੰਜਾਬ ਪੁਲਿਸ ਆਪਣੇ ਲਗਾਤਾਰ ਕੇਸਾਂ ਨੂੰ ਸੋਲਵ ਕਰਕੇ ਪੰਜਾਬ ਦਾ ਨਾਮ ਰੋਸ਼ਨ ਕਰਦੀ ਹੈ। ਤੇ ਐਸਐਚਓ ਕੁਲਵਿੰਦਰ ਸਿੰਘ ਵੱਲੋਂ ਜਿਹੜਾ ਉਹਨਾਂ ਦੇ ਜਿਹੜੇ ਲੇਡੀਜ਼ Constable ਹੁੰਦੀ ਹੈ, ਉਹਦੇ ਨਾਲ ਜਿਹੜਾ ਰੇਪ ਕੀਤਾ ਜਾਂਦਾ। ਰੇਪ ਕਰਨ ਤੋਂ ਬਾਅਦ ਉਹਨਾਂ ਦੀ ਇੱਕ ਵੀਡੀਓ ਜਿਹੜੀ ਹੈਗੀ ਹੈ ਉਹ ਵਾਇਰਲ ਕਰਨ ਦੀ ਗੱਲ ਕਹਿ ਕੇ ਉਹਨਾਂ ਨੂੰ ਲਗਾਤਾਰ ਜਬਰ ਜਨਾਹ ਕਰਨ ਦੀ ਕ- ਕੀਤਾ ਜਾਂਦਾ ਵਾ। ਲੇਕਿਨ ਇੱਕ ਪਾਸੇ ਮੁੱਲਾਪੁਰ ਦਾਖਾ ਦੇ ਐਸਐਚਓ ਦੀ ਗੱਲ ਕਰੀਏ ਤਾਂ ਐਸਐਚਓ ਸਟੇਸ਼ਨ ਹਾਊਸ ਆਫੀਸਰ ਹੁੰਦਾ ਵਾ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲ ਕਪੂਰ। ਇੱਕ ਪਾਸੇ ਲੁਧਿਆਣਾ ਪੁਲਿਸ, ਪੰਜਾਬ ਪੁਲਿਸ ਆਪਣੇ ਲਗਾਤਾਰ ਕੇਸਾਂ ਨੂੰ ਸੋਲਵ ਕਰਕੇ ਪੰਜਾਬ ਦਾ ਨਾਮ ਰੋਸ਼ਨ ਕਰਦੀ ਹੈ, ਦੂਜੇ ਪਾਸੇ ਮੁੱਲਾਪੁਰ ਤੋਂ ਇੱਕ ਖਬਰ ਸਾਹਮਣੇ ਆਂਦੀ ਹੈ। ਮੁੱਲਾਪੁਰ ਦਾਖਾ ਦੇ ਐਸਐਚਓ ਕੁਲਵਿੰਦਰ ਸਿੰਘ ਵੱਲੋਂ ਜਿਹੜਾ ਉਹਨਾਂ ਦੇ ਜਿਹੜੇ ਲੇਡੀਜ਼ Constable ਹੁੰਦੀ ਹੈ, ਉਹਦੇ ਨਾਲ ਜਿਹੜਾ ਰੇਪ ਕੀਤਾ ਜਾਂਦਾ। ਰੇਪ ਕਰਨ ਤੋਂ ਬਾਅਦ ਉਹਨਾਂ ਦੀ ਇੱਕ ਵੀਡੀਓ ਜਿਹੜੀ ਹੈਗੀ ਹੈ ਉਹ ਵਾਇਰਲ ਕਰਨ ਦੀ ਗੱਲ ਕਹਿ ਕੇ ਉਹਨਾਂ ਨੂੰ ਲਗਾਤਾਰ ਜਬਰ ਜਨਾਹ ਕਰਨ ਦੀ ਕ- ਕੀਤਾ ਜਾਂਦਾ ਵਾ। ਲੇਕਿਨ ਤੁਹਾਨੂੰ ਦੱਸ ਦਈਏ, ਮੁੱਲਾਪੁਰ ਤੋਂ ਇਹ ਵੱਡੀ ਖਬਰ ਹੈ ਕਿ ਮਹਿਲਾ Constable ਦੀ ਅ.ਸ਼ਲੀ.ਲ ਵੀਡੀਓ ਬਣਾ ਕ- ਬਣਾਉਣ ਦੇ ਚਲਦੇ ਵਾਇਰਲ ਕਰਨ ਦੀ ਧ.ਮ.ਕੀ ਤੋਂ ਬਾਅਦ ਲਗਾਤਾਰ ਜਿਹੜਾ ਉਹਦੇ ਨਾਲ ਰੇਪ ਕਰਦੇ ਹੁੰਦੇ ਨੇ, ਲੇਕਿਨ ਜੋ ਐਫ ਆਈ ਆਰ ਜਿਹੜੀ ਹੈ ਦਰਜ ਹੋ ਗਈ ਹੋਈ ਹੈ। ਤੁਹਾਨੂੰ ਉਹ ਤਸਵੀਰਾਂ ਵੀ ਜਿਹੜੀ Ludhiana Live ਦੇ ਵਿੱਚ ਨਾਲ ਦੀ ਨਾਲ ਚੱਲਦੀਆਂ ਨਜ਼ਰ ਆ ਰਹੀਆਂ ਨੇ। ਲੇਕਿਨ ਇੱਕ ਪਾਸੇ ਪੰਜਾਬ ਪੁਲਿਸ ਆਪਣਾ ਨਾਮ ਰੋਸ਼ਨ ਕਰਦੀ ਹੈ। ਪਿੱਛੇ ਸੱਤ ਕਰੋੜ ਦੀ ਜੋ ਠੱਗੀ ਹੋਈ ਸੀਗੀ ਅ, ਵਰਧਮਾਨ ਦੇ ਮਾਲਕ ਦੇ ਨਾਲ, ਉਸ ਦਾ ਕੇਸ ਵੀ ਜਿਹੜਾ ਸੋਲਵ ਕਰ ਦਿੱਤਾ ਗਿਆ ਤੇ ਉਹਦੇ ਵਿੱਚ ਪੰਜ ਛੇ ਮੁਲਾਜ਼ਮਾਂ ਨੂੰ ਜਿਹੜਾ ਵਾ ਡੀਜੀਪੀ ਡੈਸਕ ਵੀ ਮਿਲੇਗੀ। ਲੇਕਿਨ ਇੱਕ ਪਾਸੇ ਮੁੱਲਾਪੁਰ ਦਾਖਾ ਦੇ ਐਸਐਚਓ ਦੀ ਗੱਲ ਕਰੀਏ ਤਾਂ ਐਸਐਚਓ ਸਟੇਸ਼ਨ ਹਾਊਸ ਆਫੀਸਰ ਹੁੰਦਾ ਵਾ, ਇੱਕ ਪ੍ਰਿੰਸੀ ਤਰ੍ਹਾਂ ਪ- ਪਲ ਦੀ ਤਰ੍ਹਾਂ ਰੋਲ ਅਦਾ ਕਰਦਾ। ਲੇਕਿਨ ਇੱਕ ਪਾਸੇ ਇਹ ਘਟਨਾ ਦੇਖ ਕੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਉੱਤੋਂ ਵਿਸ਼ਵਾਸ ਜਿਹੜਾ ਖਤਮ ਕਰਨ ਦੀ ਗੱਲਾਂ ਕਹਿੰਦੀਆਂ ਨੇ। ਲੁਧਿਆਣਾ ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.